ਫੋਟੋ ਖਿੱਚ ਕੇ ਨਾ ਫਿਰ ਭੇਜ ਦਿੰਦੇ ਵੀਡੀਓ।
ਇੱਧਰ ਦੇਖੋ ਫਿਰ।
थोड़ा थोड़ा इसे पैर वैर आ रहे हैं कि नहीं आ रहे हैं आगे आगे?
ਹਾਂਜੀ, ਠੀਕ ਹੈ ਜੀ।
ਮੈਮ, ਦੇਖਿਓ।
हाँ जी।
ਮੈਮ, ਸਾਹਮਣੇ।
ਠੀਕ।
ਇਹਦੀ ਫੋਟੋ ਵੀ ਕਰ ਲਈ।
ਵਾਓ।
कितने मुकदमे? 24 ਮੁਕੱਦਮੇ ਤੇ इसमें आगे। ਫਗਵਾੜੇ ਵਾਲੀ ਟੀਮ ਹੈ ਆ ਰਹੇ। ਇੱਕ 7.65 ਬੋਰ, 7.6 mm ਦਾ ਹੈ, ਨਾਲ 9 ਲਾਈਵ ਕਾਰਟ੍ਰਿਜਸ ਮਿਲੇ ਹੈ। ਦੂਜੇ ਬੰਦੇ ਤੋਂ ਵੀ 7.65 mm 30 ਬੋਰ ਦਾ, ਇੱਕ 32 ਬੋਰ ਦਾ, ਇੱਕ 30 ਬੋਰ ਦਾ ਹੈ। ਉਹਦੇ ਨਾਲ ਸਾਨੂੰ ਤਿੰਨ ਲਾਈਵ ਰਾਉਂਡ ਮਿਲੇ ਹੈ, ਪਲੱਸ ਅਸੀਂ ਇੱਕ ਮੋਟਰਸਾਈਕਲ ਇਹਨਾਂ ਜੋ ਇਹ ਵਾਰਦਾਤ ਦੇ ਵਿੱਚ ਇਸਤੇਮਾਲ ਕਰਦੇ ਸੀ, ਉਹ ਮਿਲ ਗਿਆ।
ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਜਿਹੜੇ ਕਿ ਆਏ ਦਿਨ ਸ਼ਹਿਰ ਦੇ ਵਿੱਚ ਕਈ ਵਾਰਦਾਤਾਂ ਹੁੰਦੀਆਂ ਵਾ, ਤਾਂ ਉਸ ਸੰਬੰਧੀ ਪੁਲਿਸ ਪ੍ਰਸ਼ਾਸਨ ਵੀ ਕਹਿ ਲਓ ਕਿ ਕਮਰ ਕੱਸੀ ਪਈ ਹੈ। ਤਾਂ ਕਹਿ ਲਓ ਕਿ ਫਗਵਾੜਾ ਤਾਂ ਸੁਭਾਨਪੁਰ ਦੀ ਜਿਹੜੀ ਵਾਰਦਾਤ ਹੋਈ ਹੈ, ਉਸ ਸੰਬੰਧੀ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕੀ ਕਾਰਵਾਈ ਕੀਤੀ ਗਈ ਤੇ ਕਿੰਨੇ ਬੰਦਿਆਂ ਨੂੰ ਅਰੈਸਟ ਕੀਤਾ ਗਿਆ?
ਕੱਲ੍ਹ ਸਵੇਰੇ 9:15 ਵਜੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕੰਟਰੋਲ ਰੂਮ ਰਾਹੀਂ ਕਿ ਲੱਖਣ ਦੇ ਕੇ ਪੰਡਾ ਪਿੰਡ ਹੈਗਾ, ਸੁਭਾਨਪੁਰ ਤੇ ਪੈਂਦਾ ਹੈ, ਇੱਥੇ ਦੋ ਬੰਦੇ, ਤਿੰਨ ਬੰਦੇ ਬਾਈਕ ਤੇ ਆਏ ਹੈ ਔਰ ਆ ਕੇ ਇਹਨਾਂ ਨੇ ਇੱਕ ਦੁਕਾਨ ਸੇ ਪੈਸੇ ਗਨ ਪੁਆਇੰਟ 'ਤੇ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਦੁਕਾਨ ਦੇ ਬਾਹਰ ਇਹ ਦੋ ਰਾਊਂਡ ਫਾਇਰ ਕਰਕੇ ਉੱਥੋਂ ਫਰਾਰ ਹੋਏ ਹੈ। ਸਾਡੀ ਇੱਕ ਸੁਭਾਨਪੁਰ ਦੀ ਟੀਮ, SHO ਸਾਹਿਬ ਔਰ DSP ਸਾਹਿਬ ਉੱਥੇ ਮੌਕੇ 'ਤੇ ਕਿਸੇ ਔਰ ਮੌਕੇ ਕੋ ਦੇਖਣ ਰਸਤੇ ਦੇ ਵਿੱਚ ਸੀ। ਜਦੋਂ ਹੀ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ, ਉੱਦਾਂ ਹੀ ਇਹਨਾਂ ਨੇ ਆਪਣੀ ਗੱਡੀ ਉਹਨਾਂ ਦੇ ਪਿੱਛੇ ਲਾ ਲਈ ਔਰ ਬਕਾਇਦਾ ਬੜੀ ਮਿਹਨਤ ਔਰ ਬੜੀ ਦਲੇਰੀ ਨਾਲ ਇਹਨਾਂ ਨੇ ਹੌਟ ਚੇਸ ਕਰਕੇ ਉਹ ਤਿੰਨੋਂ ਬੰਦੇ ਰਾਊਂਡ ਅਪ ਕੀਤੇ ਮੌਕੇ ਤੇ, ਹੈ ਨਾ। ਉਹ ਬੰਦੋਂ ਨੇ ਗੱਡੀ ਇਹਨਾਂ ਦੀ ਗੱਡੀ ਵਿੱਚ ਮਾਰੀ ਬਾਈਕ, ਹੈ ਨਾ, ਜਿਸ ਕਰਕੇ ਉਹਨਾਂ ਨੂੰ ਥੋੜ੍ਹੀ ਬਹੁਤਾ ਚੋਟੇਂ ਵੀ ਲੱਗੀ ਹੈ ਔਰ ਅਸੀਂ ਤਿੰਨੋਂ ਬੰਦਿਆਂ ਨੂੰ ਰਾਊਂਡ ਅਪ ਕੀਤਾ ਹੈ।
ਜਿਹੜੇ ਦੋਸ਼ੀ ਸੀਗੇ, ਗੱਡੀ ਦੇ ਵਿੱਚ ਸੀਗੇ ਜਾਂ
ਬਾਈਕ, ਇਹ ਤਿੰਨੋਂ ਦੋਸ਼ੀ ਬਾਈਕ ਤੇ ਸੀ। ਪਲਸਰ ਬਾਈਕ ਇਹਨਾਂ ਦੇ ਕੋਲ ਬਰਾਮਦ ਕੀਤਾ ਸੀ। ਜਬ ਇਹਨਾਂ ਨੂੰ ਅਸੀਂ ਰਾਊਂਡ ਅਪ ਕੀਤਾ ਹੈ, ਰਾਊਂਡ ਅਪ ਕਰਨ ਤੋਂ ਬਾਅਦ ਇਹਨਾਂ ਦੇ ਅਸੀਂ ਦੋ ਵੈਪਨ ਰਿਕਵਰ ਕੀਤੇ ਹੈ। ਇੱਕ 7.62 ਬੋਰ का है, ਇੱਕ 7.65 mm का ਹੈ। तो 32 ਬੋਰ ਅਤੇ 30 ਬੋਰ ਦਾ ਵੈਪਨ ਬਰਾਮਦ ਕੀਤਾ ਹੈ। ਨਾਲ ਅਸੀਂ 12 ਲਾਈਵ ਰਾਊਂਡਸ ਜਿਹੜੇ ਹੈ ਇਹਨਾਂ ਤੋਂ ਬਰਾਮਦ ਕੀਤੇ ਹੈ। ਔਰ ਇਹ ਬੰਦੇ ਜਿਹੜੇ ਹੈ ਤਿੰਨ, ਜਬ ਇਹਨਾਂ ਦੀ ਅਸੀਂ ਆਇਡੈਂਟੀਟੀ ਪਤਾ ਕੀਤੀ ਤਾਂ ਇਹਨਾਂ ਦਾ ਨਾਮ ਇੱਕ ਦੀਪਕ, ਦੂਜਾ ਬੰਦਾ ਪਰਮਜੀਤ ਪੰਮਾ, ਤੀਜਾ ਬੰਦਾ ਦਲਜੀਤ। ਇਹ ਹਮਾਰੇ ਨਾ ਡਿਸਗਰੰਟਲਡ ਡਿਫਾਲਟਰਸ हैं। ਇਹਨਾਂ ਦੇ ਉੱਪਰ ਟੋਟਲ ਇਹ ਸੁਭਾਨਪੁਰ का ਪਰਚਾ ਮਿਲਾ ਕੇ ਔਰ ਫਗਵਾੜਾ ਦੀ ਵਾਰਦਾਤ ਮਿਲਾ ਕੇ ਟੋਟਲ 26 ਵਾਰਦਾਤਾਂ ਇਹਨਾਂ ਨੇ ਅਬ ਤੱਕ ਕੀਤੀ हैं।
ਔਰ ਇਹ ਬੰਦੇ ਕੁਝ ਦਿਨੋਂ ਪਹਿਲੇ ਨਾ ਜਨਮਾਸ਼ਟਮੀ ਕੀ ਰਾਤ ਇੱਕ ਵਾਇਰਲ ਵੀਡੀਓ ਹੋਇਆ ਸੀ ਫਗਵਾੜੇ ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਬੰਦੇ ਜਿਨ੍ਹਾਂ ਨੇ ਮੂੰਹ ਬੰਨ੍ਹੇ ਹੋਏ ਸੀ, ਹਰਗੋਬਿੰਦ ਨਗਰ ਦੇ ਵਿੱਚ ਆ ਕੇ ਮੈਡੀਕਲ ਸ਼ਾਪ ਤੇ ਗਨ ਪੁਆਇੰਟ ਤੇ ਦੁਕਾਨਦਾਰ ਤੋਂ, ਮੈਡੀਕਲ ਸਟੋਰ ਵਾਲਿਆਂ ਤੋਂ ਪੈਸੇ ਲੁੱਟ ਕੇ ਲੈ ਗਏ ਸੀ। ਇਹ ਵਾਰਦਾਤ ਵੀ ਸਾਡੀ ਇਹ ਤਿੰਨੋਂ ਜਿਹੜੇ ਅਕਿਊਜ਼ਡ ਹੈ, ਇਹਨਾਂ ਨੇ ਹੀ ਕੀਤੀ ਸੀ ਔਰ ਗਨ ਪੁਆਇੰਟ ਪਰ ਇਹਨਾਂ ਨੇ ਇਹ ਕਬੂਲਿਆ ਹੈ ਕਿ ਇਹ ਵਾਰਦਾਤ ਇਹਨਾਂ ਨੇ ਅੰਜਾਮ ਦਿੱਤੀ ਸੀ।
ਮੈਡਮ, ਜੇ ਆਪਾਂ ਗੱਲ ਕਰੀਏ ਜਿਵੇਂ ਕਿ ਸਮਾਜ ਵਿੱਚ ਜਿਹੜੇ ਕਿ ਅੱਜ ਦੀ ਯੂਥ ਇੱਦਾਂ ਦੇ ਜਿਹੜੇ ਕਿ ਕੰਮਾਂ ਦੇ ਵਿੱਚ ਜ਼ਿਆਦਾ ਇਨਵੋਲਵਮੈਂਟ ਹੁੰਦੀ ਹੈ ਕਿ ਸ਼ੋਰਟਕੱਟ ਰਸਤਾ ਜ਼ਿਆਦਾ ਅਪਣਾਉਂਦੀ ਹੈ ਕਿ ਲੁੱਟ ਖੋਹ ਜਾਂ ਇੱਦਾਂ ਦੀ ਵਾਰਦਾਤ ਨੂੰ ਅੰਜਾਮ ਦੇ ਕੇ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਸਮਾਜ ਦੇ ਵਿੱਚ ਸੁਧਾਰ ਹੋਣ ਦੀ ਲੋੜ ਹੈਗੀ?
ਜਿਹੜੀ ਵਾਰਦਾਤ ਦੀ ਗੱਲ ਹੈ, ਇੱਦਾਂ ਦੀ ਵਾਰਦਾਤ ਹੈ, ਤੁਸੀਂ ਅਗਰ ਦੇਖੋਗੇ ਰਿਕਾਰਡ, ਤਾਂ ਉਹੀ ਬੰਦੇ ਕਰਦੇ ਹੈ ਜਿਹੜੇ ਬੇਲ ਤੇ ਵਾਪਸ ਆਉਂਦੇ ਹੈ, ਕਿਉਂਕਿ ਉਹਨਾਂ ਦੀ ਨੀਅਤ ਔਰ ਫਿਤਰਤ ਦੋਨੋਂ ਹੀ ਨਹੀਂ ਬਦਲਦੀ ਹੈ। ਚੋਰੀ ਔਰ ਕ੍ਰਾਈਮ ਜਿਹੜਾ ਹੈ, that is a source of income, ਉਹ ਉਹਨਾਂ ਦੇ ਵਾਸਤੇ ਸੋਰਸ ਆਫ ਇਨਕਮ ਹੈ। ਤਾਂ ਅਸੀਂ ਇਹ ਤੁਸੀਂ ਦੇਖ ਸਕਦੇ ਹੋ, ਇਹ ਬੰਦੇ ਪਿੱਛੇ ਤਿੰਨੋਂ ਮਿਲ ਕੇ ਇਹਨਾਂ ਨੇ 26 ਇਹਨਾਂ ਦੇ ਉੱਪਰ ਪਰਚੇ ਦਰਜ ਹੈ, 26 ਪਰਚੇ ਦਰਜ ਹੈ। ਇਹ ਟ੍ਰੇਨਡ ਹੈ ਵੈਪਨ ਸੇ ਬਿਲਕੁਲ ਵਾਰਦਾਤ। ਫਿਰ ਇਸ ਕਰਕੇ ਅਸੀਂ ਇੱਦਾਂ ਦੇ ਬੰਦੇ ਨਾ ਅਸੀਂ ਇਹਨਾਂ ਦਾ ਪ੍ਰੋਪਰ ਤੁਸੀਂ ਦੇਖ ਸਕਦੇ ਹੋ ਕਿ ਨਾ ਇਹਨਾਂ ਨੂੰ ਰਾਊਂਡ ਅਪ ਕਰਕੇ ਅਸੀਂ ਬਾਰ-ਬਾਰ ਹੀ ਚੈੱਕ ਕਰਦੇ ਹਾਂ, ਬੇਲਡ ਆਊਟ। ਹੁਣ ਵੀ ਅਸੀਂ ਜਬ ਕੱਲ੍ਹ ਇਹਨਾਂ ਦੀ ਸ਼ਨਾਖਤ ਕੀਤੀ ਹੈ ਤਾਂ ਸਾਨੂੰ ਪਤਾ ਲੱਗਾ ਇਹ ਪਹਿਲੇ ਵੀ ਵਾਰਦਾਤ ਕਰ ਚੁੱਕੇ ਹੈ। ਔਰ ਖਾਲੀ ਕਪੂਰਥਲੇ ਨਹੀਂ, ਇਹਨਾਂ ਦੇ ਉੱਪਰ ਪਰਚੇ ਰਾਮਾ ਮੰਡੀ, ਬਾਰਾਦਰੀ, ਐਨਡੀਪੀਐਸ ਕੇ ਪਰਚੇ ਦਰਜ ਹੈ, ਕਮਿਸ਼ਨਰੇਟ ਦੇ ਵਿੱਚ। ਹਾਂ, ਰਹਿਣ ਵਾਲੇ ਇਹ ਮਕਸੂਦਾ ਕੇ ਹੈ, ਜਲੰਧਰ ਰੂਰਲ ਇਹਨਾਂ ਨੇ ਵਾਰਦਾਤ ਕੀਤੀ ਹੈ, ਫਗਵਾੜੇ ਕੀਤੀ ਹੈ, ਕਪੂਰਥਲਾ। ਤਾਂ ਪੂਰੇ ਕੀ ਪੂਰੇ ਤੁਸੀਂ ਦੇਖ ਸਕਦੇ ਹੋ ਰੇਂਜ ਪਲੱਸ ਕਮਿਸ਼ਨਰੇਟ ਔਰ ਹੁਸ਼ਿਆਰਪੁਰ, ਟਾਂਡਾ ਵੀ ਇਹ ਐਕਟਿਵ ਰਹੇ ਹੈ। ਇਹਨਾਂ ਨੇ ਪਿੱਛੇ ਬਹੁਤ ਵਾਰਦਾतें ਕੀਤੀ ਹੋਈ ਹੈ। ਤਾਂ ਇੱਦਾਂ ਦੇ ਬੰਦਿਆਂ ਨੂੰ ਅਸੀਂ ਰਾਊਂਡ ਅਪ ਜ਼ਰੂਰ ਕਰਦੇ ਹਾਂ ਤਾਂ ਕਿ ਨਾ ਕੋਈ ਇਨਸਿਕਿਉਰਿਟੀ ਨਾ ਆਵੇ ਲੋਕਾਂ ਦੇ ਵਿੱਚ ਕਿ ਇੱਦਾਂ ਦੀ ਵਾਰਦਾਤ ਕਰਕੇ ਬੰਦਾ ਫਰਾਰ ਘੁੰਮ ਸਕਦਾ ਹੈ।
ਮੈਡਮ, ਇਹ ਵੈਪਨ ਦੀ ਜੇ ਗੱਲ ਕਰੀਏ, ਵੈਪਨ ਦੀ ਗੱਲ ਕਰੀਏ ਮੈਡਮ, ਵੈਪਨ ਕਿੱਥੋਂ ਆਏ ਸੀਗੇ?
ਵੈਪਨ ਹੁਣ ਅਸੀਂ ਇਹਨਾਂ ਨੂੰ ਰਿਮਾਂਡ ਤੇ ਲਿਆ ਹੋਇਆ ਹੈ। ਹੁਣ ਅਸੀਂ ਪੁੱਛਗਿੱਛ ਕਰਾਂਗੇ ਕਿ ਕਿੱਥੋਂ ਇਹ ਵੈਪਨ ਇਲੀਗਲ ਇਹਨਾਂ ਨੂੰ ਪੂਰਾ ਮੁਹੱਈਆ ਹੋ ਰਹੇ ਹੈ। ਤਾਂ ਉਹ ਅਸੀਂ ਪੁੱਛਗਿੱਛ ਕਰਕੇ ਜਦੋਂ ਵੀ ਕੋਈ ਸਾਨੂੰ ਸਫਲਤਾ ਮਿਲੇਗੀ, ਤੁਹਾਡੇ ਨਾਲ ਵਾਪਸ ਸ਼ੇਅਰ ਕਰਾਂਗੇ।
ਇਹ ਨਸ਼ੇ ਦੇ ਆਦੀ ਸੀਗੇ ਜੀ?
ਇਹ ਹੁਣ ਤੱਕ ਅਸੀਂ ਇਹਦੇ ਬਾਰੇ ਤਸਦੀਕ ਨਹੀਂ ਕਰ ਪਾਏ ਕਿ ਇਹ ਨਸ਼ੇ ਦੇ ਆਦੀ ਹੈ ਕਿ ਨਹੀਂ। ਬਸ ਯੈਸ, ਇਹਨਾਂ ਦੇ ਉੱਪਰ ਐਨਡੀਪੀਐਸ ਕੇ ਪਰਚੇ ਪਿੱਛੇ ਦਰਜ ਹੈ, ਤਾਂ ਇਹ ਆਦੀ ਤੋਂ ਹੁਣ ਅਸੀਂ ਦੇਖਦੇ ਹਾਂ, ਪਰ ਇਹਨਾਂ ਨੇ ਨਸ਼ਾ ਵੇਚਣੇ ਕੇ ਪਰਚੇ ਜ਼ਰੂਰ ਇਹਨਾਂ ਦੇ ਉੱਪਰ।
ਇਹ ਮੈਡਮ, ਜਿਸ ਤਰ੍ਹਾਂ ਇਹ ਇੰਨੀ ਦੇਰ ਤੋਂ ਇੰਨੇ ਪਰਚੇ ਦਰਜ ਸੀ, ਇਹ ਇੰਨੀ ਦੇਰ ਤੋਂ ਇਹ ਪੁਲਿਸ ਦੀ ਗ੍ਰਿਫਤ ਤੋਂ ਜਿੱਦਾਂ ਇਹ ਬਚੇ ਰਹੇ?
ਨਹੀਂ, ਇੱਦਾਂ ਨਹੀਂ ਹੈ, ਇਹ ਜ਼ਰੂਰ ਸਜ਼ਾ ਕੱਟ ਕੇ ਆਏ। ਇਹਨਾਂ ਦੇ ਉੱਪਰ 2020, 2015, 17, 21, 24, 23, ਹਰ ਸਾਲ ਪਰਚੇ ਦਰਜ ਹੈ। ਤਾਂ ਕਈ ਵਾਰੀ ਹੁਣ ਨਾ ਇਹਨਾਂ ਦੇ ਉੱਪਰ ਸੈਕਸ਼ਨ ਲੱਗਦੇ ਹੈ, ਇਹ ਬੰਦੇ ਜੇਲ੍ਹ ਜਾਂਦੇ ਹੈ, ਵਾਪਸ ਇਹ ਬੇਲ ਤੇ ਆ ਜਾਂਦੇ ਹੈ।
ਮੈਡਮ, ਇਹਨਾਂ ਤੋਂ ਇਲਾਵਾ ਹੋਰ ਵੀ ਕੋਈ ਇਹਨਾਂ ਦਾ ਗੈਂਗ ਹੈ ਕੋਈ ਵੱਡਾ, ਹੋ ਸਕਦਾ ਨਿਕਲ ਸਕਦਾ ਕੁਛ?
ਉਹ ਹੁਣ ਜਿਹੜਾ ਹੁਣ ਤੱਕ ਅਸੀਂ ਪੁੱਛਗਿੱਛ ਕੀਤੀ ਹੈ, ਹਲੇ ਤਾਂ ਇਹ ਤਿੰਨ ਹੀ ਹੈ ਜਿਹੜੇ ਮਿਲ ਕੇ ਤਿੰਨੋਂ ਵਾਰਦਾਤ ਕਰਦੇ ਹੈ।
ਤੁਹਾਡਾ ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਜਿਹੜੇ ਕਿ ਪਹਿਲਾਂ ਕ੍ਰਿਮੀਨਲ ਬੰਦੇ ਹੈਗੇ, ਉਹੀ ਆਉਣ ਵਾਲੇ ਟਾਈਮ
ਉਹੀ ਦੁਬਾਰਾ ਵਾਰਦਾਤ ਕਰਦੇ। ਇਸ ਕਰਕੇ ਕੰਟੀਨਿਊਸਲੀ ਅਸੀਂ ਮੁਹਿੰਮ ਚਲਾਉਂਦੇ ਹਾਂ ਕਿ ਜਿੱਥੇ ਅਸੀਂ ਬੇਲਡ ਆਊਟ, ਸਨੈਚਰ, ਚੋਰ ਔਰ ਰੋਬਰਸ, ਜਿਹੜੇ ਤੁਸੀਂ ਡਿਕੋਇਟਸ ਕਹਿ ਸਕਦੇ ਹੋ, ਉਹਨਾਂ ਨੂੰ ਅਸੀਂ ਚੈੱਕ ਕਰਦੇ ਹਾਂ। ਔਰ ਪਿੱਛੇ ਵੀ ਕਪੂਰਥਲੇ ਦੇ ਵਿੱਚ ਅਸੀਂ ਕੰਟੀਨਿਊਸਲੀ ਰਾਉਂਡ ਅਪ ਕਰ ਰਹੇ ਹਾਂ, ਕਿਉਂਕਿ ਪਿੱਛੇ ਸਾਡੇ ਨੋਟਿਸ ਦੇ ਵਿੱਚ ਆਇਆ ਥਾ ਕਿ ਕੁਝ ਇੱਕ ਏਰੀਆ ਦੇ ਵਿੱਚ ਬਾਹਰੋਂ ਬੰਦੇ ਆ ਕੇ ਕ੍ਰਾਈਮ ਕਰ ਰਹੇ ਥੇ, ਤਾਂ ਅਸੀਂ ਹੁਣ ਮੁਹਿੰਮ ਚਲਾਈ ਹੋਈ ਹੈ। ਜਿੱਦਾਂ ਕਿ ਮੈਂ ਤੁਹਾਨੂੰ ਦੱਸਣਾ ਹੈ ਕਿ ਫਗਵਾੜੇ ਦੇ ਵਿੱਚ ਵੀ ਕੱਲ੍ਹ ਅਸੀਂ ਤਿੰਨ ਬੰਦੇ ਰਾਉਂਡ ਅਪ ਕੀਤੇ ਹੈ। ਦੋ ਬੰਦੇ ਮਨਦੀਪ ਕੁਮਾਰ ਉਰਫ ਗੰਜਾ, ਦੂਜਾ ਮੰਗਤ ਰਾਮ ਉਰਫ ਗੋਪੀ। ਇਹਨਾਂ ਨੇ 2023 ਦੇ ਵਿੱਚ ਨਾ ਵਾਰਦਾਤ ਕੀਤੀ ਸੀ ਸਨੈਚਿੰਗ ਦੀ। ਇਹ ਐਕਟਿਵਾ ਸਨੈਚ ਕਰਕੇ ਲੈ ਗਏ ਸੀ ਇੱਕ ਬੰਦੇ ਤੋਂ। ਹੁਣ ਇਹਨਾਂ ਨੂੰ ਅਸੀਂ ਪਰਸੋਂ ਰਾਤੀ ਇਹ ਦੁਬਾਰਾ ਕੋਈ ਵਾਰਦਾਤ ਅੰਜਾਮ ਕਰਨੇ ਰਾਤ ਮੇਂ ਆਏ ਥੇ, ਸਾਡੀ ਪੈਟਰੋਲਿੰਗ ਪਾਰਟੀ ਨੇ ਇਹਨਾਂ ਨੂੰ ਰਾਉਂਡ ਅਪ ਕੀਤਾ ਹੋਇਆ ਹੈ। ਔਰ ਰਾਉਂਡ ਅਪ ਕਰਨ ਤੋਂ ਬਾਅਦ ਸਾਨੂੰ ਇਹ ਪਤਾ ਲੱਗਿਆ ਕਿ ਇਹਨਾਂ ਨੇ ਕਰੀਬ ਕਰੀਬ 10 ਜੋ ਗੱਡੀਆਂ ਹੈ ਉਹ ਖੋਹੀ ਹੈ। ਸੋ ਔਰ ਇਹਨਾਂ ਦੇ ਦੋ ਸਾਥੀ ਹੋਰ ਹੈ ਜਿਹੜੇ ਫਰਾਰ ਹੈ, ਉਹਨਾਂ ਦੀ ਵੀ ਅਸੀਂ ਢੂੰਡ ਕਰ ਰਹੇ ਹਾਂ, ਬਹੁਤ ਜਲਦੀ ਉਹ ਵੀ ਅਸੀਂ ਕਾਬੂ ਯੈਸ।
10 ਗੱਡੀਆਂ ਉਹ ਰਿਕਵਰ ਹੋ ਗਈਆਂ?
ਇਹ ਮੈਡਮ, ਜਿਹੜੇ ਜਿਨ੍ਹਾਂ ਦੇ ਚੋਰੀ ਹੋਇਆ ਵਾਹਨ ਹੋਏ, ਉਹਨਾਂ ਨੂੰ ਹੈਂਡਓਵਰ?
ਅਸੀਂ ਉਹ ਉਹਨਾਂ ਨੂੰ ਹੁਣ ਤੋਂ this is part of case property ਹੈ, ਉਹਨਾਂ ਨੂੰ ਕੋਰਟ ਤੇ ਵਹੀਕਲ ਮਿਲ ਸਕਦਾ।
ਮੈਡਮ, ਕਦੋਂ ਤੋਂ ਕਰ ਰਹੇ ਸੀਗੇ ਇਹ ਕੰਮ ਜਿਹੜਾ ਗੱਡੀਆਂ ਦੀ ਜਿਹੜਾ ਚੋਰੀਆਂ ਕਰਦੇ ਹੈ?
ਹੁਣ ਤੁਸੀਂ ਦੇਖ ਸਕਦੇ ਹੋ 2023 ਦਾ ਮੁਕੱਦਮਾ ਹੈ, ਹੈ ਨਾ, ਤਾਂ ਇਹ ਕਰੀਬ 2-3 ਸਾਲ ਸੇ ਐਕਟਿਵ ਹੈ ਬੰਦੇ। ਹੁਣ ਦੂਜਾ ਬੰਦਾ ਤੁਸੀਂ ਦੇਖ ਸਕਦੇ ਹੋ, ਦੂਸਰਾ ਇੱਕ ਹੋਰ ਬੰਦਾ ਅਸੀਂ ਰਾਉਂਡ ਅਪ ਕੀਤਾ ਹੈ ਫਗਵਾੜੇ ਦੇ ਵਿੱਚ। ਇੱਕ ਚੋਰ ਹੈ ਜਿਹਨੇ 13 ਪੀਪੇ ਰਿਫਾਈਨਡ ਘੀ ਕੀ ਚੋਰੀ ਕੀਤੀ ਹੈ। ਨੌ ਤੋਂ ਅਸੀਂ ਬਰਾਮਦ ਕਰ ਲਏ ਹੈ, ਪਰ ਚਾਰ ਇਹਨਾਂ ਨੇ ਕਿਤੇ ਵੇਚ ਦਿੱਤੇ ਹੈ। ਤੋ ਇਸ ਤਰ੍ਹਾਂ ਦੀ ਮੁਹਿੰਮ ਅਸੀਂ ਕੰਟੀਨਿਊਸਲੀ ਚਲਾ ਰਹੇ ਹਾਂ ਤਾਂ ਕਿ ਜਿਹੜੇ ਬੰਦੇ ਹੈ, ਹੈ ਨਾ, ਜੋ ਸਨੈਚਰ ਹੈ, ਚੋਰ ਹੈ, ਰੋਬਰਸ ਹੈ, ਡਕੋਇਟਸ ਹੈ, ਅਸੀਂ ਇਹਨਾਂ ਤੇ ਠੱਲ੍ਹ ਪਾਈਏ ਔਰ ਪਬਲਿਕ ਨੂੰ ਇੱਕ ਸਿਕਿਉਰ ਮਾਹੌਲ ਦੇਈਏ ਤਾਂ ਕਿ ਉਹ ਬਾਜ਼ਾਰ ਮੇਂ ਆਪਣੀ ਸ਼ਾਪਿੰਗ ਔਰ ਜਿਹੜਾ ਵੀ ਉਹ ਰੋਜ਼ਮੱਰਾ ਦਾ ਕੰਮ ਹੈ ਉਹ ਕਰ ਸਕੇ ਆਪਣਾ।
ਮੈਡਮ, ਜੇ ਚੋਰੀ ਦਾ ਸਮਾਨ ਖਰੀਦਦੇ ਸੀ ਉਹਨਾਂ ਖਿਲਾਫ?
ਉਹਨਾਂ ਨੂੰ ਵੀ ਅਸੀਂ ਰਿਮਾਂਡ ਲੈ ਕੇ ਹੁਣ ਇਹਨੂੰ ਅਸੀਂ ਪੇਸ਼ ਕਰਾ ਕੇ ਨਾ ਰਿਮਾਂਡ ਲੈ ਕੇ ਪਤਾ ਕਰਾਂਗੇ ਕਿ ਕੌਣ ਬੰਦੇ ਹੈ ਜਿਹੜੇ ਚੋਰੀ ਦਾ ਸਮਾਨ ਖਰੀਦਦੇ ਹੈ, ਫਿਰ ਉਹਨਾਂ ਨੂੰ ਵੀ ਅਸੀਂ ਨਾਮਜ਼ਦ ਕਰਾਂਗੇ।